ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ, ਸਰਬਜੀਤ ਕੌਰ ਬਰਾੜ ਸਵਾਗਤ ਕਰਦੀ ਆਪਣੇ YouTube channel, Facebook, Instagram ਤੇ। ਤੇ ਧੰਨ ਗੁਰੂ ਰਾਮਦਾਸ ਸਾਹਿਬ ਤੇ ਮਿਹਰ ਭਰਿਆ ਹੱਥ ਰੱਖਣਾ। ਅੱਜ ਆਪਾਂ ਬਣਾਉਂਦੇ ਨਮਕੀਨ ਨਮਕੀਨ ਮੱਠੀਆਂ। ਇਹ ਮੈਂ ਇੱਕ ਕਿਲੋ ਦਾ ਮੈਂ ਮੈਜਰਮੈਂਟ ਜਾਂ ਦੱਸਦੀ, ਇੱਕ ਕਿਲੋ ਮੈਦਾ ਲੈ ਲਿਆ ਸੀਗਾ ਤੇ ਆਪਾਂ ਇਹਦੇ ਵਿੱਚ ਡੇਢ ਕੁ ਚਮਚ ਨਮਕ ਦਾ ਪਾ ਲਿਆ ਖਾਣੇ ਵਾਲਾ, ਤੇ ਨਾਲ ਆਪਾਂ ਹੁਣ ਪਾ ਲਾਂਗੇ ਜਵਾਇਨ। ਜਵਾਇਨ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ, ਜਿੰਨੀ ਮਰਜ਼ੀ ਪਾ ਲਿਓ, ਅਸੀਂ ਤਾਂ ਥੋੜ੍ਹੀ ਜਿਹੀ ਜ਼ਿਆਦਾ ਹੀ ਪਾਉਣੇ ਆ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਥੋੜ੍ਹਾ ਜਿਹਾ। ਮਿਕਸ ਕਰਕੇ ਤੇ ਫਿਰ ਆਪਾਂ ਬਟਰ ਕੱਪ ਲਿਆ, ਇਹਨੂੰ ਮੈਂ ਪਿਘਲਾ ਲਿਆ ਸੀਗਾ। ਇੱਕ ਕਿਲੋ 'ਚ ਡੇਢ ਸੌ ਗ੍ਰਾਮ ਪਾਉਣਾ ਇਹ। ਕੋਈ ਆਪਾਂ ਬੇਕਿੰਗ ਪਾਊਡਰ, ਸੋਡਾ ਕੁਛ ਨਹੀਂ ਲਿਆ ਗਾ। ਤੇ ਇਹਦਾ ਆਪਾਂ ਡੋ ਤਿਆਰ ਕਰ ਲੈਂਦੇ ਹੌਲੀ ਹੌਲੀ। ਪਹਿਲਾਂ ਆਪਾਂ ਇਹਨੂੰ ਘਿਓ ਨੂੰ ਚੰਗੀ ਤਰ੍ਹਾਂ ਵੀ ਘਿਓ, ਤੇਲ ਜੋ ਕੁਛ ਮਰਜ਼ੀ ਪਾ ਲਓ, ਰਿਫਾਈਨ ਵੀ ਉਹ ਪਾਇਆ ਸੀਗਾ ਨਾ ਬਟਰ ਕੱਪ, ਇਹਨੂੰ ਆਪਾਂ ਮਿਕਸ ਕਰ ਲੈਂਦੇ। ਤੁਸੀਂ ਜੋ ਕੁਛ ਮਰਜ਼ੀ ਪਾ ਸਕਦੇ ਆ, ਕਿਉਂਕਿ ਇਹਦੇ ਨਾਲ ਹੀ ਕਿੰਨਾ ਉਹ ਹੋ ਜਾਂਦਾ। ਜਦੋਂ ਮੁੱਠੀ ਜਿਹੀ ਬਣਨ ਲੱਗ ਜਾਵੇ, ਉਦੋਂ ਉਹ ਕਰ ਦੇਣਾ ਵੀ ਪਾਣੀ ਪਾ ਲੈਣਾ। ਹੁਣ ਆਪਾਂ ਇਹਦੇ 'ਚ ਪਾਣੀ ਪਾ ਲੈਂਦੇ। ਕਰੜਾ ਡੋ ਤਿਆਰ ਕਰਨਾ, ਢਿੱਲਾ ਜਿਹਾ ਨਹੀਂ ਰੱਖਣਾ ਗਾ। ਜਿਵੇਂ ਆਟਾ ਗੁੰਨਦੇ ਆਟੇ ਨਾਲ, ਸਮੋਸਿਆਂ ਵਾਲਾ ਆਟਾ ਜਿਵੇਂ ਹੁੰਦਾ ਨਾ, ਉਵੇਂ ਦਾ ਹੀ ਇਹ ਤਿਆਰ ਕਰਨਾ ਗਾ, ਜਿਵੇਂ ਦਾ ਸਮੋਸਿਆਂ ਦਾ ਆਟਾ ਆਪਾਂ ਗੁੰਨਦੇ ਹਾਂ। ਵਧੀਆ ਸੈੱਟ ਹੋ ਗਿਆ, ਦੇਖ ਲਓ ਤੁਸੀਂ। ਓਨਾ ਹੀ ਪਾਣੀ ਪਾਇਆ ਸੀ, ਓਨਾ ਹੀ ਘਿਓ ਪਾਇਆ ਸੀਗਾ ਤੇ ਉਹਦੇ ਨਾਲ ਹੀ ਵਧੀਆ ਹੋ ਗਿਆ। ਹੁਣ ਆਪਣਾ ਹੁਣ ਡੋ ਆਪਾਂ ਤਿਆਰ ਕਰ ਲਿਆ। ਇਹਨੂੰ ਆਪਾਂ ਇੰਝ ਹੀ ਮਸਲ ਮਸਲ ਕੇ ਇਕੱਠਾ ਕਰ ਦੇਣਾ ਗਾ, ਜ਼ਿਆਦਾ ਇਹਨੂੰ ਗੁੰਨਣ ਦੀ ਲੋੜ ਨਹੀਂ ਗੀ। ਅਸੀਂ ਥੋੜ੍ਹੀਆਂ ਜਿਹੀਆਂ ਛੇਤੀ ਬਣਾਉਣੀਆਂ ਸੀਗੀਆਂ, ਫਿਰ ਮੈਂ ਇਹਨੂੰ ਕਵਰ ਨਹੀਂ ਕੀਤਾ ਗਾ। ਬਸ ਮੈਂ ਥੋੜ੍ਹਾ ਜਿਹਾ ਹੱਥ ਹੁੱਥ ਧੋ ਲਏ ਇੱਧਰ ਉੱਧਰ ਅਤੇ ਤੇਲ ਤੂਲ ਰੱਖ ਦਿੱਤਾ, ਅਤੇ ਹੁਣ ਆਪਾਂ ਨਾਲ ਦੀ ਨਾਲ ਹੀ ਇਹਨੂੰ ਵੇਲਣੀਆਂ ਸ਼ੁਰੂ ਕਰ ਦਿੰਦੇ। ਨਾਲ ਦੀ ਨਾਲ ਵੇਲ ਕੇ ਕੋਲੇ ਤੇਲ ਵੀ ਰੱਖ ਦਿੱਤਾ ਕੋਲੇ, ਨਾਲੇ ਵੇਲੀ ਜਾਵਾਂਗੇ, ਨਾਲੇ ਆਪਾਂ ਇਹਨਾਂ ਨੂੰ ਉਹ ਕਰੀ ਜਾਵਾਂਗੇ, ਫਰਾਈ ਕਰ ਲਾਂਗੇ। ਤੇ ਇੱਧਰ ਆਪਾਂ ਤੇਲ ਵੀ ਨਾਲੇ ਰੱਖ ਦਿੱਤਾ। ਹੁਣ ਆਪਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਪਾਈ ਜਾਂਦੇ ਨਾ, ਜਿੰਨੀਆਂ ਕੁ ਵੇਲ ਲਾਂਗੇ। ਥੋੜ੍ਹੀਆਂ ਥੋੜ੍ਹੀਆਂ ਕਰਕੇ ਫਰਾਈ ਕਰੀਏ ਤੇ ਫਿਰ ਸੋਹਣੀਆਂ ਬਣਦੀਆਂ।
ਜੀ ਮੱਠੀਆਂ ਬਣ ਕੇ ਰੈਡੀ ਹੋ ਗਈਆਂ। ਇਹਨਾਂ ਨੂੰ ਮੱਠੀਆਂ ਹੀ ਕਹਿੰਦੇ ਇੱਥੇ ਤਾਂ। ਆਪਣੇ ਤਾਂ ਪਤਲੀਆਂ ਪਤਲੀ ਹੁੰਦੀ ਨਾ ਮਟਰੀ ਜੀ, ਤੇ ਇਹਨਾਂ ਨੂੰ ਮੱਠੀਆਂ ਹੀ ਕਹਿੰਦੇ ਆ। ਬਹੁਤ ਸੋਹਣੀਆਂ ਬਣਦੀਆਂ, ਵਧੀਆ ਬਣਦੀਆਂ, ਕ੍ਰਿਸਪੀ ਬਣਦੀਆਂ ਨਾਲ। ਤੁਸੀਂ ਵੀ ਟਰਾਈ ਕਰਿਓ। ਵੀਡੀਓ ਕਿਵੇਂ ਦੀ ਲੱਗੀ ਪਲੀਜ਼।